ਕੋਟਕਪੁਰਾ ਦੀਆਂ ਕੁੜੀਆਂ ਨੇ All India Inter University Gatka Championship ਦੇ ਵਿੱਚ ਗੋਲਡ ਮੈਡਲ ਜਿੱਤਿਆ ਹੈ, ਜਿਨ੍ਹਾਂ ਦਾ ਸ਼ਹਿਰ ਜਿਹੜਾ ਹੈ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਮੀਤ ਸਿੰਘ ਨੇ ਕਿਹਾ ਕਿ ਖਿਡਾਰੀਆਂ ਦੀ ਇਸ ਉਪਲਬਧੀ ਤੇ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਅਤੇ ਉਹਨਾਂ ਨੂੰ ਭਰੋਸਾ ਜਿਹੜਾ ਹੈ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਖਿਡਾਰੀਆਂ ਨੂੰ ਹਰ ਸੰਭਵ ਸਹਾਇਤਾ ਜਿਹੜੀ ਹੈ ਦਿੱਤੀ ਜਾਏਗੀ।
ਕੀ ਨਾਮ ਬੇਟੇ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਆਰਤੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਕੋਚ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੋਂ ਤੱਕ ਪਹੁੰਚੀ ਹਾਂ, ਤੇ ਬਾਕੀ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੇ ਪਹੁੰਚਣ ਤੇ ਸਾਡਾ ਨਿੱਘਾ ਸਵਾਗਤ ਕੀਤਾ। ਜੈਪੁਰ ਵਿੱਚ ਸਾਡੀ ਆਲ ਇੰਡੀਆ ਇੰਟਰ ਯੂਨੀਵਰਸਿਟੀ ਕਰਵਾਈ ਗਈ ਸੀ, ਜਿਸ ਵਿੱਚ ਅਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਵੱਲੋਂ ਪਾਰਟੀਸਪੇਟ ਕੀਤਾ ਤੇ ਸਾਡੀ ਯੂਨੀਵਰਸਿਟੀ ਨੇ ਗੋਲਡ ਮੈਡਲ ਪ੍ਰਾਪਤ ਕੀਤਾ।
ਅਹ ਪੂਰੇ ਅਹ ਇੰਡੀਆ ਦੇ ਵਿੱਚੋਂ ਕਿੰਨੀਆਂ ਕੁ ਸਟੇਟਾਂ ਦੀਆਂ ਟੀਮਾਂ 'ਚ ਤੁਸੀਂ ਹਿੱਸਾ ਲਿੱਤਾ ਸੀ?
ਉੱਥੇ ਬੱਤੀ ਸਟੇਟਾਂ ਨੇ ਪਾਰਟੀਸਪੇਟ ਕੀਤਾ ਸੀ, ਜਿਸ ਵਿੱਚ ਫਾਈਨਲ 'ਚ ਜਾ ਕੇ ਅਸੀਂ ਗੋਲਡ ਮੈਡਲ ਪ੍ਰਾਪਤ ਕੀਤਾ।
ਇਹ ਪੂਰੇ ਪੰਜਾਬ ਦੇ ਵਿੱਚੋਂ ਤੁਹਾਡਾ ਜਿਹੜਾ ਨੰਬਰ ਆਉਂਦਾ ਹੈ?
ਹਾਂਜੀ।
ਇਸ ਦਾ ਮਾਣ ਤੁਸੀਂ ਕਿਸ ਨੂੰ ਦੇਣਾ ਚਾਹੁੰਦੇ ਹੋ?
ਇਸ ਦਾ ਮਾਣ ਅਸੀਂ ਆਪਣੇ ਕੋਚ ਸਾਹਿਬ ਨੂੰ ਦੇਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਗੇਮ ਸਿਖਾਈ ਤੇ ਅੱਜ ਅਸੀਂ ਇੱਥੋਂ ਤੱਕ ਪਹੁੰਚੇ। ਤੇ
ਫਿਊਚਰ 'ਚ ਕੀ ਬਣਨਾ ਚਾਹ ਰਹੇ ਹੋ? ਤੁਹਾਡੀ ਕੀ ਉਮੀਦ ਰੱਖੀ ਹੋਈ ਹੈ ਤੁਸੀਂ ਆਪਣੀ?
ਕੀ ਬਣਨਾ ਚਾਹੁੰਦੇ ਹੋ?
ਫਿਊਚਰ 'ਚ ਤਾਂ ਮੈਂ ਟੀਚਰ ਹੀ ਬਣਨਾ ਚਾਹੁੰਦੀ ਹਾਂ।
ਮੈਡਲ ਜਿੱਤ ਕੇ ਆਈਆਂ, ਸਵਾਗਤ ਕੀਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਮੇਰੇ ਪ੍ਰੈਸ ਵਾਲੇ ਵੀਰਾਂ ਦਾ, ਜੋ ਹਰ ਵਾਰ ਜਦੋਂ ਸਾਡੇ ਬੱਚੇ ਕਿਤੋਂ ਵੀ ਮੈਡਲ ਜਿੱਤ ਕੇ ਆਉਂਦੇ ਨੇ, ਸਭ ਤੋਂ ਪਹਿਲਾਂ ਕਵਰੇਜ ਕਰਨ ਪਹੁੰਚਦੇ ਨੇ, ਉਹਨਾਂ ਵੀਰਾਂ ਦਾ ਧੰਨਵਾਦ। ਦੂਜੇ ਨੰਬਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਜਦੋਂ ਪਤਾ ਲੱਗਾ ਸਾਡੇ ਬੱਚੇ ਇੰਟਰਵਰਸਿਟੀ ਦੇ ਵਿੱਚੋਂ ਗੋਲਡ ਮੈਡਲ ਜਿੱਤ ਚੁੱਕੇ ਨੇ, ਉਹਨਾਂ ਨੇ ਦਾਸ ਨੂੰ ਫੋਨ ਲਾ ਕੇ ਵਧਾਈ ਵੀ ਦਿੱਤੀ। ਅੱਜ ਸਪੋਕਸਮੈਨ 'ਚ ਵੀ ਖਬਰ ਲੱਗੀ ਹੈ ਤੇ ਬਾਕੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਇਹ ਬੱਚੀਆਂ ਟ੍ਰੇਨਿੰਗ ਕਰ ਰਹੀਆਂ ਹਨ, ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਅੱਜ ਤੱਕ ਬਹੁਤ ਸਰਕਾਰਾਂ ਆਈਆਂ, ਪਰ ਸਾਨੂੰ ਕਿਸੇ ਨੇ ਇੰਨਾ ਸਹਿਯੋਗ ਨਹੀਂ ਦਿੱਤਾ ਜਿੰਨਾ ਸਾਡੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਦਾ ਸਹਿਯੋਗ ਹੈ। ਜਦੋਂ ਵੀ ਬੱਚੇ ਸਾਡੇ ਜਿੱਤ ਕੇ ਆਉਂਦੇ ਨੇ, ਇਕੱਤੀ ਹਜ਼ਾਰ, ਇਕਵੰਜਾ ਹਜ਼ਾਰ ਰੁਪਈਆ ਬੱਚਿਆਂ ਨੂੰ ਐਲਾਨ ਕਰਦੇ ਨੇ। ਹੁਣ ਵੀ ਇਹਨਾਂ ਬੱਚਿਆਂ ਨੂੰ ਉਹਨਾਂ ਨੇ ਕਿਹਾ ਵੀ ਚਾਰ ਤਰੀਕ ਨੂੰ ਆਪਾਂ ਜਦੋਂ ਕੋਟਕਪੂਰੇ ਪਹੁੰਚਾਂਗੇ ਤਾਂ ਆਪਾਂ ਇਹਨਾਂ ਬੱਚਿਆਂ ਦੇ ਘਰ ਜਾਵਾਂਗੇ।
ਕਿੱਦਾਂ ਦੀ ਗੇਮ ਹੈ ਔਰ ਕ- ਕਿਸ ਤਰ੍ਹਾਂ ਇਹ- ਕਿੱਥੋਂ ਮੈਡਲ ਲੈ ਕੇ ਆਏ?
ਸਰ, ਇਹ ਜੈਪੁਰ ਜੈਪੁਰ ਤੋਂ ਜੀ ਜਿੱਤ ਕੇ ਲਿਆਏ ਨੇ ਜੀ ਮੈਡਲ। ਇੰਟਰਵਰਸਿਟੀ ਹੋਈ ਸੀ ਜੀ, ਆਲ ਇੰਡੀਆ ਇੰਟਰਵਰਸਿਟੀ, ਉਹਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ।
ਕਿੰਨੀਆਂ ਟੀਮਾਂ, ਜਾਣੀ ਕਿ ਕਿੱਥੋਂ ਕਿੱਥੋਂ ਟੀਮਾਂ ਉੱਥੇ ਸ਼ਾਮਲ ਹੋਈਆਂ ਸੀ?
ਸਰ, ਤਕਰੀਬਨ ਵੀਹ ਸਟੇਟਾਂ ਸੀ ਜੀ, ਵੀਹ ਸਟੇਟਾਂ ਦੀਆਂ ਟੀਮਾਂ ਆਈਆਂ ਸੀ। ਉਹਨਾਂ ਦੇ ਵਿੱਚੋਂ ਸਾਡੇ ਬੱਚਿਆਂ ਨੇ ਗੋਲਡ ਮੈਡਲ ਜਿੱਤ ਕੇ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਬੱਚਿਆਂ ਦਾ ਵੀ, ਪ੍ਰੈਸ ਵਾਲੇ ਵੀਰਾਂ ਦਾ, ਜਿਹੜੇ ਮੇਰੇ ਵੀਰਾਂ ਨੇ ਇੱਥੇ ਆ ਕੇ ਸਾਡੇ ਬੱਚਿਆਂ ਦਾ ਮਾਣ ਸਤਿਕਾਰ ਕੀਤਾ। ਸਰਦਾਰ ਬਲਜੀਤ ਸਿੰਘ ਜੀ ਖੀਵਾ, ਗੁਰਮੀਤ ਸਿੰਘ ਜੀ ਚੇਅਰਮੈਨ ਮਾਰਕੀਟ ਕਮੇਟੀ ਕੋਟਕਪੂਰਾ, ਬਾਬਾ ਲਖਵੀਰ ਸਿੰਘ ਜੀ, ਉਹਨਾਂ ਦਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਆ ਕੇ ਸਾਡੇ ਬੱਚਿਆਂ ਦਾ ਮਾਣ ਵਧਾਇਆ।
ਗੇਮਾਂ ਦੇ ਵਿੱਚੋਂ ਕੀ ਕਹਿਣਾ ਇਹਦੇ ਬਾਰੇ?
ਹਾਂਜੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਗੁਰੂ ਦੀ ਬਖਸ਼ੀ ਹੋਈ ਅ, ਸਾਡੀ ਖੇਡ, ਜਿਹੜੀ ਪੁਰਾਤਨ ਖੇਡ ਹੈ ਗੱਤਕਾ, ਉਹਦੇ ਵਿੱਚ ਬੱਚੇ ਸਾਡੇ ਕੋਟਕਪੂਰਾ, ਫਰੀਦਕੋਟ ਜ਼ਿਲ੍ਹੇ ਦੇ ਖਾਸ ਕਰ ਹਮੇਸ਼ਾ ਹੀ ਵੱਡੀਆਂ ਪ੍ਰਾਪਤੀਆਂ ਕਰਦੇ ਆ। ਨੈਸ਼ਨਲ ਲੈਵਲ ਤੱਕ ਬੱਚੇ ਖੇਡ ਚੁੱਕੇ ਆ। ਸੋ ਪਿਛਲੇ ਦਿਨੀ ਯੂਨੀਵਰਸਿਟੀਆਂ ਦੇ ਜਿਹੜੇ ਮੁਕਾਬਲੇ ਇੰਟਰਵਰਸਿਟੀ ਜੈਪੁਰ ਵਿਖੇ ਹੋਏ ਸੀ, ਉਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਬੱਚਿਆਂ ਨੇ ਗੋਲਡ ਮੈਡਲ ਤੇ ਜਿਹੜੇ ਪ੍ਰਾਪਤ ਕੀਤੇ ਆ। ਸੋ ਇਹ ਵਧਾਈ ਦੇ ਪਾਤਰ ਹੈ ਔਰ ਸਾਡੇ ਬੱਚਿਆਂ ਨੂੰ ਇਹ ਆਪ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਰੋਲ ਮਾਡਲ ਇਹਨਾਂ ਲੋਕਾਂ ਨੂੰ ਬਣਾਈਏ ਜਿਹੜੇ ਆਪਣੀ ਸਵੈ ਰੱਖਿਆ ਕਰ ਸਕਦੇ ਨੇ। ਅੱਜ ਕਿੰਨੇ ਵੱਡੇ ਵੱਡੇ ਸਾਡੇ ਦੁਖਦਾਈ ਕਾਂਡ ਵਾਪਰਦੇ ਆ, ਪਰ ਜੇਕਰ ਸਾਡੇ ਬੱਚੇ ਆਪਦੀ ਰੱਖਿਆ ਨਹੀਂ ਕਰ ਸਕਦੇ ਤਾਂ ਇਸ ਤੋਂ ਮਾੜਾ ਕੁਝ ਨਹੀਂ ਹੋ ਸਕਦਾ। ਗੁਰੂਆਂ ਦੀ ਬਖਸ਼ੀ ਹੋਈ ਇਹ ਖੇਡ ਸਾਨੂੰ ਆਪਣੇ ਪਰਿਵਾਰਾਂ ਦੇ ਵਿੱਚ ਲਿਆਉਣੀ ਪਏਗੀ, ਤਾਂ ਹੀ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਦੇ ਹਾਂ। ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ, ਖਾਸ ਕਰ ਕੋਚ ਸਾਹਿਬ ਜਿਹੜੇ ਬਹੁਤ ਮਿਹਨਤ ਕਰਦੇ ਨੇ ਇਹਨਾਂ ਬੱਚਿਆਂ ਨੂੰ ਸਵੈ ਰੱਖਿਅਕ ਬਣਾਉਣ ਦੇ ਲਈ, ਔਰ ਨਾਲ ਮ- ਮੈਡਲ ਮਿਲਦੇ ਨੇ। ਸਪੀਕਰ ਸਾਹਿਬ ਵੱਲੋਂ ਹਰ ਵਾਰੀ ਇਹਨਾਂ ਬੱਚਿਆਂ ਨੂੰ ਨਗਦ ਰਾਸ਼ੀ ਦਿੱਤੀ ਜਾਂਦੀ ਹੈ, ਉਹ ਵੀ ਸ਼ਲਾਘਾਯੋਗ ਕਦਮ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਅਸੀਂ ਇੱਦਾਂ ਦੇ ਖਿਡਾਰੀਆਂ ਦੀ ਬਾਂਹ ਫੜਾਂਗੇ ਤਾਂ ਹੋਰ।